ਇਹ ਬਈ ਵੈਸੇ ਹੀ ਸ਼ੁਰੂ ਤੋਂ ਹੀ ਇੰਨੀ ਲੱਸੀ ਆ, ਹੁਣ ਦੂਜੇ ਪਸ਼ੂ ਸਾਰੇ ਤੇਰੇ ਸਹੀ ਆ ਯਾਰ।
ਇਹ ਟੁੱਟੀ ਜਿਹੀ ਪੰਗਾ ਯਾਰ ਬੜਾ, ਮੈਂ ਇਹਨਾਂ ਦੇ ਫੀਡ ਪਈ ਜਾਂਦੀ, ਲਿਆ ਲਿਆ ਫੀਡ ਪਾਈ ਰਾਤ ਵੀ ਫੀਡ
ਇਹਨੂੰ ਤਾਂ ਆਇਰਨ ਦੀ ਕਮੀ ਆ ਬਈ, ਖੂਨ ਦੀ ਕਮੀ ਆ, ਤਾਂ ਕਰਕੇ ਆਇਆ। ਆਇਰਨ ਟੌਨਿਕ ਦਿੱਤਾ ਹੀ ਨਹੀਂ ਤੁਸੀਂ। ਇਹਦੀ ਸ਼ਕਲ ਤਾਂ ਵੇਖੀ ਤੂੰ ਦੋ ਮਹੀਨਿਆਂ ਨੂੰ, ਪਰ ਜੇ ਬੱਚੇ ਦਾ ਨਹੀਂ ਹੋਈ ਤਾਂ ਫੇਰ ਮੱਥਾ ਮਾਰਾਂਗੇ, ਨਹੀਂ ਤਾਂ ਕੀ ਫਾਇਦਾ। ਘਰ ਦੀ ਆ,
ਕਰਦੀ ਹੈ।
ਡਾਕਟਰ ਕਹਿੰਦਾ ਵੀ ਕਮਜ਼ੋਰ ਆ ਬੱਚੇ ਦਾ ਨਹੀਂ, ਬਹੁਤ ਜ਼ਿਆਦਾ ਵੀਕ ਆ।
ਹਾਂਜੀ, ਵੀਹ ਗਈ ਕਹਿੰਦਾ।
ਪਰਾਲੀ ਪਰੂਲੀ ਤਾਂ ਨਹੀਂ ਪਾਈ ਇਹਨੂੰ?
ਅੱਜ ਹੀ ਰਾਤ ਲਿਆ ਕੇ ਛੱਟੀ ਆ ਪਰਾਲੀ, ਉਹ ਵਿਹਲੇ ਫਿਰਦੇ ਫਿਰਦੇ ਨਹੀਂ ਪਤਾ ਨਾ।
ਪਰਾਲੀ ਨਾ ਪਾ ਬਾਈ ਯਾਰ, ਪਰਾਲੀ ਤਾਂ ਪਹਿਲਾਂ ਹੀ ਮਾਰੀ ਪਈ ਆ।
ਉਹ ਮੈਂ ਕਿਹਾ ਚਾਰ ਨਾਲ ਰਾਤ ਨੂੰ ਨਾ ਵੀ ਮੂੰਹ ਮਾਰੀ ਜਾਣਗੇ।
ਨਹੀਂ ਨਹੀਂ, ਇਹਨੂੰ ਚਾਰ ਪਾ ਬਈ, ਇਹਨੇ ਚਾਰ ਨਾਲ ਗੱਲ ਬਾਨੀ। ਹਾਂ, ਸਰਵੈਕਸ ਹੈਗੀ ਆ ਇਹਦੀ, ਓਕੇ ਆ, ਸੈੱਟ ਹੋ ਜੂਗੀ ਵੈੜ ਤੇਰੀ, ਕੋਈ ਟੈਨਸ਼ਨ ਨਹੀਂ, ਗੱਭਣ ਵੀ ਹੋ ਜੂਗੀ।
ਇਹ ਲਿਵਰ ਫਰੋਲ ਵੀ ਦੇਤੀ ਪੰਜ ਲੀਟਰ।
ਨਹੀਂ, ਤੈਨੂੰ ਮੈਂ ਲਿਖ ਕੇ ਦਿੰਦਾ। ਇਹਨੂੰ ਬਾਈ ਜੀ ਆਇਰਨ ਟੌਨਿਕ ਤੇ ਕਾਪਰ ਸਭ ਤੋਂ ਜ਼ਿਆਦਾ ਲੋੜ ਇਹਨੂੰ ਉਹ ਦੋ ਚੀਜ਼ਾਂ ਦੀ ਹੈ, ਉਹ ਦਿਓ ਤੇ ਸੈੱਟ ਹੋ ਜੂਗੀ ਇਹ।